ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਇੱਕ ਬਈ ਤਾਜੀ ਸੂਈ ਆ ਹੁਣੀ ਤੇ ਇੱਕ ਗੱਭਣ। ਆਓ ਪੁੱਛ ਲੈਣੇ ਬਾਈ ਤੁਹਾਡੀ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਜੀ? ਵਧੀਆ।
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਹੂੰ ਠੀਕ ਹੈ ਜੀ। ਠੀਕ ਹੈ, ਨੇੜੇ ਪਿੰਡ ਬਾਈ?
ਨੇੜੇ ਤੇ ਸਲਾਬਤਪੁਰਾ ਜਾਂਦਾ ਜੀ, ਭਗਤਾ ਭਾਈ ਕਾ ਤੇ ਰਾਮਪੁਰਾ ਫੂਲ ਵਿਚਾਲੇ ਜਾਂਦਾ ਜੀ।
ਹੂੰ ਮੋਬਾਈਲ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਅਠੱਤੀ ਬਿਆਲੀ ਅੱਠ ਸੌ ਇਕਵੰਜਾ ਜੀ।
ਠੀਕ ਹੈ ਜੀ।
ਦੂਜਾ ਹੈਗਾ ਸੱਤਰ ਅੱਠ ਅਠੱਤਰ ਵੀਹ ਛੇ ਸੌ ਪੰਜ ਜੀ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲੈ। ਬਾਈ ਜਿਹੜੀ ਇਹ ਬੈਠ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਪਹਿਲਾ ਸੂਆ ਸੂਈ ਬਾਈ ਜੀ।
ਪਹਿਲਾ ਸੂਆ।
ਹਾਂਜੀ, ਆ ਹੁਣੀ ਸੂਈ ਹੈ, ਵੀਹ ਪੱਚੀ ਮਿੰਟ ਹੋਏ ਨੇ।
ਕਦੋਂ ਸੂਈ ਹੈ ਬਾਈ? ਠੀਕ ਹੈ ਬਾਈ, ਜੇਰ ਪੈਣੀ ਆ ਹਜੇ ਨਾ।
ਹਾਂਜੀ, ਜੇਰ ਤਾਂ ਹਲੇ ਪੈਣੀ, ਹੁਣੀ ਸੂਈ ਹੈ ਜੀ ਹਲੇ।
ਠੀਕ ਆ ਬਾਈ, ਬੱਚਾ ਕੀ ਦੇਤਾ ਕਰਮ ਵਾਲੀ ਨੇ?
ਬੱਚਾ ਦਿੱਤਾ ਜੀ।
ਬੱਚਾ ਦਿੱਤਾ।
ਹਾਂਜੀ, ਬੌਲਾ ਬੱਚਾ ਚੰਗਾ ਕੇ ਬਸ ਹਮੇ ਢਾਈ ਤਿੰਨ ਕੁ ਲੀਟਰ ਕੱਢਿਆ ਜੀ ਹਲੇ।
ਤੇ ਬੌਲਾ ਕੱਢਿਆ ਕਿ ਨਹੀਂ? ਠੀਕ ਆ ਬਾਈ।
ਹਾਂਜੀ, ਉਹ ਐਂ ਸੀ ਚੱਲ ਵੀ ਉਹਨੇ ਕਹਿੰਦਾ ਬਹਿ ਜੂ, ਹੁਣ ਜੇਰ ਜੂਰ ਪੈ ਜੂਗੀ।
ਹੂੰ ਆਰਡਰ ਬੜਾ ਚੰਗਾ ਹਨਾ।
ਹਾਂਜੀ, ਬਾਕੀ ਠੰਡੀ ਠੁੰਡੀ ਬਹੁਤ ਹੈ ਜੀ, ਪਹਿਲਣ ਵਾਲਾ ਕੰਮ ਨਹੀਂ ਅਗਲਾ ਵੀ ਥੱਲੇ ਥੁੱਲ ਵਾਲਾ ਕੰਮ ਕੋਈ ਨਹੀਂ, ਠੰਡੀ ਬਹੁਤ ਜ਼ਿਆਦਾ।
ਹੂੰ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਠੀਕ ਆ। ਹੂੰ ਠੀਕ ਆ ਬਾਈ, ਪੂਰੀ ਠੰਡੀ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਸੂਈ ਸਵਾਈ।
ਹਾਂਜੀ, ਠੰਡੀ ਬਹੁਤ। ਹਾਂਜੀ,
ਖੋਲ ਦੇ ਬਾਈ, ਮੜੀ ਤੋਰ ਕੇ ਦਿਖਾ ਦੇ। ਜਾਤ ਬਰੀਡ ਚੰਗੀ ਆ, ਰੰਗ ਰੂਪ ਚੰਗਾ, ਫੇਸ ਚੰਗਾ ਗਾ, ਥਣ ਬੜਾ ਚੰਗਾ ਲੱਗਿਆ, ਚਵਾਈ ਚੂਈ ਵੀ ਬਾਈ ਕਹਿੰਦਾ ਨੰਬਰ ਵਨ ਹੈਗੀ। ਤੇ ਜੇਰ ਬਸ ਹਜੇ ਪੈਣੀ ਹੈਗੀ ਤੇ ਟਾਈਮ ਇਹਨੂੰ ਥੋੜਾ ਹੀ ਹੋਇਆ ਬਾਈ ਸੂਈ ਨੂੰ ਹਜੇ। ਤੋਰਾ ਧਾਰਾ ਵੀ ਚੈੱਕ ਕਰ ਲਓ ਬੈੜ ਦਾ। ਮੁੱਲ ਬਾਈ ਇਹਦਾ?
ਮੁੱਲ ਜੀ ਬਸ ਦੇਣੀ ਹੈ ਜੀ, ਬਸ ਆਪਾਂ ਸੱਠ ਹਜ਼ਾਰ ਦੀ, ਕੋਈ ਪੈਂਹਠ ਨਹੀਂ ਮੰਗਣਾ, ਸੱਤਰ ਨਹੀਂ ਮੰਗਣਾ, ਸੱਠ ਹਜ਼ਾਰ ਹੀ ਦੇ ਦਾਂਗੇ ਜੀ।
ਠੀਕ ਆ ਬਾਈ, ਸੱਠ ਹਜ਼ਾਰ ਦੀ ਬਾਈ ਕਹਿੰਦਾ ਬੈੜ ਆਪਾਂ ਦੇ ਦਿਆਂਗੇ। ਮੁੱਲ ਕਰਾਉਣ ਨੂੰ ਪੈਂਹਠ ਕਰਾ ਲਓ।
ਬੱਚੇ ਦੀ ਕੁਆਲਿਟੀ ਕੁਆਲਿਟੀ ਨਸਲ ਬਹੁਤ ਹੈ ਜੀ।
ਹਾਂ, ਮੁੱਲ ਕਰਾਉਣ ਨੂੰ ਪੈਂਹਠ ਕਰਾ ਲਓ, ਸੱਤਰ ਕਰਾ ਲਓ, ਉਹਦਾ ਬਾਈ ਕਹਿੰਦਾ ਕੋਈ ਫਾਇਦਾ ਨਹੀਂ।
ਹਾਂ ਪੁੱਤ,
ਸੱਠ ਹਜ਼ਾਰ ਦੀ ਆਪਾਂ ਬੈੜ ਵਿੱਚੋਂ ਦੇ ਦਿਆਂਗੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ।
ਖੜ ਜਾ।
ਤੋਰਾ ਤਾਰਾ ਚੰਗਾ ਬਈ, ਨਾੜਾਂ ਨੂੜਾਂ ਬਹੁਤ ਚੰਗੀਆਂ, ਲੇਵੇ ਤੇ ਦਿਖਾਉਂਦੇ ਆ ਨੇੜ ਤੋਂ। ਤੇ ਨਾੜਾਂ ਨੂੜਾਂ ਨਾਲ ਤਾਂ ਭਰਿਆ ਪਿਆ ਲੇਵਾ ਬਈ। ਲੈ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ।
ਨਾੜਾਂ ਨੂੜਾਂ ਬਾਹਲੀਆਂ ਚੰਗੀਆਂ ਜੀ ਦੁੱਧ ਵਾਲੀਆਂ, ਦੁੱਧ ਦੇਣਾ ਬੱਚੀ ਨੇ ਵਧੀਆ ਦੁੱਧ ਤਾਂ ਚਲੋ ਜਾਣੀ ਉਮੀਦ ਇਹਦੀ ਚੰਗੀ ਹੈ ਪੂਰੀ, ਮਤਲਬ ਬਾਕੀ ਸੇਵਾ ਦੀ ਮੂਹਰੇ ਗੱਲ ਹੋ ਜਾਂਦੀ ਹੈ ਨਾ ਜੀ, ਜਿਹੇ ਜਿਹੇ ਕੋਈ ਸਾਂਭਦਾ।
ਹਾਂ, ਬਾਹਲੀਆਂ ਚੰਗੀਆਂ ਬਈ, ਸਹੀ ਗੱਲ ਆ। ਹੂੰ ਸਹੀ ਗੱਲ। ਹਾਂਜੀ, ਮਾਰ ਦੋ ਧਾਰਾਂ ਬਈ ਜੇ ਮਾਰਨੀ।
ਹਾਂਜੀ, ਜਾਂ ਧਾਰਾਂ ਮਾਰ ਦੇਣੀ, ਠੰਡੀ ਹੈ ਜੀ, ਕੋਈ ਗੱਲ ਨਹੀਂ, ਧਾਰਾਂ ਮਾਰ ਦੇਣੀ,
ਹੂੰ ਧਾਰਾਂ ਮਾਰ ਕੇ ਦਿਖਾ ਦਿੰਦੇ, ਕੋਈ ਚੱਕਰ ਨਹੀਂ।
ਠੰਡੀ ਬਹੁਤ
ਠੀਕ,
ਨਿਆਣੇ ਨੂੰ ਇਹਦਾ।
ਨਿਆਣਾ ਪਾਉਣਾ ਪਾਲਾ, ਨਹੀਂ ਪਾਉਣਾ ਨਾ ਪਾ ਹਨਾ।
ਹਾਂ, ਕੁਛ ਨਹੀਂ ਕਹਿੰਦੀ ਜੀ, ਬਾਹਲੀ ਠੰਡੀ ਵਿਚਾਰੀ।
ਅੱਛਾ,
ਹੂੰ, ਠੰਡੀ ਅੱਗੇ ਦੇਖਿਆ ਤਾਂ ਹੁਣ।
ਨਾੜਾਂ ਨੂੜਾਂ ਬਹੁਤ ਚੰਗੀਆਂ ਹਨਾ।
ਹਾਂਜੀ, ਨਾੜਾਂ ਨੂੜਾਂ ਬਾਹਲੀਆਂ ਚੰਗੀਆਂ ਜੀ ਦੁੱਧ ਵਾਲੀ।
ਸਹੀ ਗੱਲ ਆ, ਹਾਂ ਮਾਰ ਦੇ ਬਈ ਧਾਰਾਂ ਤੇ ਧਾਰਾਂ ਦਿਖਾਉਂਦੇ ਆ ਬਈ।
ਹੂੰ, ਬਾਕੀ ਚੋਣ ਬਾਹਲਾ ਚੰਗਾ ਜੀ, ਬਾਹਲਾ ਚੰਗਾ ਚੋਣ, ਮੋਟਾ ਮੋਟਾ ਚੋਣ ਜੀ।
ਹਾਂ ਸਹੀ ਗੱਲ ਆ ਹਨਾ, ਚਵਾਈ ਵਾਲੀ ਚੰਗੀ ਆ ਬਈ। ਲੈ ਦੇਖੋ ਗੰਨੇ ਵਰਗੀ ਧਾਰ ਆ।
ਮੈਂ ਕਿਹਾ ਆਉਂਦੀ ਟੂਟੀ ਨੂੰ ਲੈ ਜਮਾਂ ਪੈਰ ਨਹੀਂ ਗਾਂਹ ਪਿਛਾਂਹ ਕਰੂ ਜਿੱਥੇ ਖੜ ਗਈ।
ਲੈ ਜਿਵੇਂ ਠੀਕ ਆ। ਹੂੰ, ਚਵਾਈ ਵਾਕਈ ਚੰਗੀ ਹੈ ਲੈ।
ਬਾਕੀ ਚੋਣ ਬਹੁਤ ਸੋਹਣਾ, ਠੰਡੀ ਬਹੁਤ ਜ਼ਿਆਦਾ ਹੈ।
ਸਹੀ ਗੱਲ ਆ ਬਾਈ, ਸਹੀ ਗੱਲ ਆ।
ਬਾਕੀ ਨਾੜਾਂ ਨੂੜਾਂ ਜਿਹਨੂੰ ਬੰਦੇ ਨੂੰ ਪਰਖ ਹੈ ਨਾ ਜੀ, ਕੱਲੀ ਕੱਲੀ ਨਾੜ ਉਵੇਂ ਪਈ ਹੈ ਜੀ।
ਹੂੰ, ਠੀਕ ਆ। ਹੂੰ, ਸਹੀ ਗੱਲ ਆ। ਮੁੱਲ ਵੀ ਜਾਇਜ਼ ਹੀ ਰੱਖਿਆ ਬਾਈ ਨੇ, ਸੱਠ ਹਜ਼ਾਰ ਰੁਪਇਆ, ਬਾਕੀ ਵਿੱਚੋਂ ਮਾਨ ਤਾਨ ਜ਼ਰੂਰ ਹੋ ਜਾਊਗਾ।
ਹਾਂਜੀ ਹਾਂਜੀ
ਸੂਈ ਸਵਾਈ ਹੈ, ਜੇਰ ਬਸ ਪੈ ਜਾਣੀ ਆ, ਬੱਚਾ ਬੱਚਾ ਗਾ।
ਅਰੇ ਪੁੱਤ, ਬਾਕੀ ਪੱਧਰ ਵਾਲਾ ਹੀ ਲੇਵਾ ਲੂਵਾ ਹੈਗਾ, ਲੇਵਾ ਹੈ ਵੀ ਬਹੁਤ ਜੀ, ਹੈ ਵੀ ਬਹੁਤ ਜੀ ਲੇਵਾ, ਬਾਕੀ ਸਾਫ ਬਹੁਤ।
ਤੇ ਹਾਂ, ਲੇਵੇ ਦੀ ਜਿਹੜੀ ਬਣਾਵਟ ਆ ਬਹੁਤ ਚੰਗੀ ਆ ਲੈ। ਹੂੰ, ਸਹੀ ਗੱਲ ਆ।
ਜੇ ਕਿਸੇ ਚੰਗੇ ਸੇਵਾ ਵਾਲੇ ਕੋਲੇ ਜਾਵੜੀ ਨਾ, ਦੁੱਧ ਤਾਂ ਮਤਲਬ ਵੀ ਉਮੀਦ ਇਹਦੀ ਅਠਾਰਾਂ ਵੀਹ ਦੀ ਹੈਗੀ ਹੈਗੀ, ਬਾਕੀ ਸੇਵਾ ਦੀ ਗੱਲ ਹੈ ਜੀ ਮੂਹਰੇ ਹਨਾ।
ਹੂੰ, ਸਹੀ ਬਾਤ ਗੱਲ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੂੰਦੀ ਹੈ,
ਇਹ ਵੀ ਪਹਿਲਾ ਸੂਸ ਹੁੰਦੀ ਹੈ ਬਾਈ, ਬਸ ਪੰਜ ਚਾਰ ਦਿਨ ਲਊ ਜੀ।
ਕਿੰਨੇ ਦਿਨ ਲੈਂਦੀ ਹੈ ਜੀ? ਪਹਿਲਾ ਸੂਆ, ਪੰਜ ਚਾਰ ਦਿਨ। ਠੀਕ ਹੈ ਬਾਈ।
ਹਾਂਜੀ, ਸਾਫ ਹੈ ਵੀ ਬਹੁਤ ਹੈ ਜੀ ਬੱਚੀ।
ਕੀ ਕਿੰਨਾ ਕੁ ਦੁੱਧ ਦੇ ਦੂ?
ਉਮੀਦ ਇਹਦੀ ਹੈਗੀ ਜੀ ਮੇਰੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਬਰੀਕੀਆਂ ਮਤਲਬ ਚੰਗੀ ਸਮਾਈ ਵਾਲੇ ਕੋਲ ਜਾਵੜੀ ਅਠਾਰਾਂ ਵੀਹ ਦੀ।
ਹੂੰ, ਢਿੱਲਾਂ ਢੁੱਲਾਂ ਬਹੁਤ ਪਈਆਂ ਹਨਾ।
ਢਿੱਲਾਂ ਢੁੱਲਾਂ ਬਹੁਤ ਹੈ ਜੀ।
ਆ ਸਾਰੀਆਂ ਬਲ ਢਿੱਲਾਂ ਕੱਢ ਕੇ ਫੇਰ ਸੋਣਾ ਬਾਈ।
ਹਾਂ, ਬਾਕੀ ਸਫਾਈ ਦੇਖੋ, ਥਣ ਕਿੰਨਾ ਚੰਗਾ ਜੀ।
ਥਣ ਬੜਾ ਕਮਾਲ ਦਾ ਲੈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ।
ਹਾਂਜੀ
ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂਜੀ,
ਕੱਦ ਵਿੱਡ ਚੰਗਾ, ਯਾਦ ਬਰੀਡ ਫੁੱਲ ਚੰਗੀ ਆ, ਫੇਸ ਫੂਸ ਚੰਗਾ, ਠੰਡੀ ਠੁੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ।
ਠੰਡੀ ਇਹ ਵੀ ਬਹੁਤ ਹੈ ਜੀ, ਕੋਈ ਚੱਕਰ ਨਹੀਂਗਾ, ਠੰਡੀ ਬਹੁਤ ਹੈ ਜੀ ਬੱਚੀ, ਜਿਵੇਂ ਮਰਜ਼ੀ ਬੈਠੇ ਰਹੇ ਵੀ ਹੁਣ ਜੀ।
ਆਰਡਰ ਦੀ ਜਿਹੜੀ ਬਣਾਵਟ ਆ ਬਹੁਤ ਚੰਗੀ ਆ, ਹਜੇ ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਹੋਰ ਵਧੀਆ ਤਿਆਰ ਕਰ ਲੈਣੀ। ਕੀ ਮੁੱਲ ਆ ਬਾਈ ਇਹਦਾ?
ਇਹ ਅਠਵੰਜਾ ਹੀ ਦੇ ਦਾਂਗੇ ਜੀ।
ਅਠਵੰਜਾ ਹਜ਼ਾਰ ਰੁਪਇਆ, ਮਾਨਤਾਨ ਹੋ ਜੀ।
ਹਾਂਜੀ, ਬਸ ਛੋੜ ਛੱਪੇ ਵਾਲਾ ਮਾਨ ਤਾਂ ਹੋਣਾ ਜੀ, ਕੋਈ ਬਾਹਲਾ ਸੌਦੇਬਾਜ਼ੀ ਵਾਲੀ ਗੱਲ ਨਹੀਂ ਕੋਈ।
ਠੀਕ ਹੈ ਜੀ, ਅਠਵੰਜਾ। ਓਕੇ ਬਾਈ, ਅਠਵੰਜਾ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂਜੀ,
ਫੇਸ ਚੰਗਾ, ਕੱਦ ਚੰਗਾ, ਥਣ ਚੰਗਾ ਲੱਗਿਆ, ਕੱਚੀ ਕੱਚੀ ਆ ਬਾਈ, ਦਿਨ ਲੈਂਦੀ ਆ। ਆਰਡਰ ਇਹਨੇ ਵਾਕਈ।
ਸਫਾਈਆਂ ਬਹੁਤ ਆ ਜੀ, ਗਾਂ ਨੂੰ ਵੀ ਵਧਣ ਵਾਲੀ ਚੀਜ਼ ਹੈਗੀ।
ਸਹੀ ਗੱਲ ਆ ਬਾਈ।
ਚੰਗੀ ਸਮਾਈ ਵਾਲੇ ਕੋਲ ਨਾਲੇ ਬੰਦਾ ਦੁੱਧ ਪੀਣ ਵਾਲੇ ਗਾਂ ਨੂੰ ਅੱਸੀ ਪਚਾਸੀ ਹਜ਼ਾਰ ਦੀ ਬੈੜ ਹੈ ਜੀ ਜੇ ਸਮਾਈ ਵਾਲੇ ਕੋਲ ਜਾਵੜੀ।
ਹੂੰ, ਸਹੀ ਗੱਲ ਆ ਬਾਈ, ਆਰਡਰ ਆਰਡਰ ਬਹੁਤ ਚੰਗਾ। ਹੂੰ
ਹਾਂਜੀ, ਅੰਗ ਸਾਰੇ ਚੰਗੇ ਅੰਗ, ਕਿਤੋਂ ਵੀ ਹੱਥ ਧਰਾ ਨਹੀਂ ਕੋਈ ਵੀ ਗੱਲ।
ਹੂੰ, ਠੀਕ ਆ ਬਾਈ, ਢਿੱਲਾਂ ਢੁੱਲਾਂ ਲੈ।
ਹਾਈਆਂ ਦੇਖੋ, ਲੇਵਾ ਪੂਰਾ ਪੱਧਰਾ, ਢਿੱਲਾ ਢੁੱਲਾ ਦੇਖੋ, ਬਹੁਤ ਢਿੱਲਾ ਲੇਵਾ, ਬ੍ਰੇਕਿੰਗ ਵਾਲੀ ਹੈ ਬੱਚੀ।
ਸਹੀ ਗੱਲ ਆ। ਹੂੰ, ਠੀਕ ਆ ਬਾਈ।
ਹਾਂਜੀ।
ਨਗ ਬਾਈ ਕੋਲੇ ਦੋ ਸੀ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।